ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਜੰਡੋਕੇ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਘਰੇਲੂ ਪਰਿਵਾਰ ਕੋਲੇ ਬਹੁਤ ਹੀ ਵਧੀਆ ਦੂਜਾ ਸੂਆ HF ਗੱਭਣ ਵੈੜ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ, ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਅਜਿਹੇ ਚੰਗੇ ਪਸ਼ੂ ਤੁਸੀਂ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਜੀ ਹਰਜੀਤ ਸਿੰਘ, ਪਿੰਡ ਜੰਡੋਕੇ।
ਹਰਜੀਤ ਸਿੰਘ, ਪਿੰਡ ਜੰਡੋਕੇ। ਤੇ ਬਾਈ, ਆਪਣਾ ਮੋਬਾਈਲ ਨੰਬਰ ਦੱਸ ਦਿਓ।
9417762039।
94177।
62039।
62039।
ਹਾਂਜੀ।
ਇਹ ਵੈੜ ਬਾਈ ਆਪਣੇ ਘਰ ਦੀ ਹੈ ਜੀ?
ਵੈੜ ਘਰ ਦੀ ਹੈ ਬਾਈ।
ਘਰ ਦੀ ਆ। ਤੇ ਬਾਈ, ਦੂਜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਠੀਕ ਹੈ। ਤੇ ਕਿਹੜੇ ਸੀਮਨ ਤੋਂ ਗੱਭਣ ਆ ਬਾਈ ਇਹ?
ਇਹ ਬਾਈ 40426।
40436 HF ਦਾ?
ਹਾਂਜੀ।
ਠੀਕ ਹੈ ਜੀ।
40426।
40426।
ਹਾਂਜੀ।
ਠੀਕ ਹੈ ਜੀ। ਲਓ ਵੀ, ਸੀਮਨ ਬਾਈ ਨੇ ਘਰੇ ਲਿਖ ਕੇ ਰੱਖਿਆ, ਪ੍ਰੋਪਰ ਰਿਕਾਰਡ ਸਾਂਭ ਕੇ ਰੱਖਿਆ। ਤੇ ਬਾਈ, ਕਿੰਨੇ ਕੁ ਦਿਨ ਲੈ ਜੂਗੀ ਇਹ?
ਇਹ ਬਾਈ ਲੈ ਜੂਗੀ 10-12 ਦਿਨ।
10-12 ਦਿਨ। ਤੇ ਬਾਈ, ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢਿਆ ਤੁਹਾਡੇ ਕੋਲੇ ਪੀਕ ਲੈਵਲ ਤੇ?
ਇਹ ਬਾਈ ਜੀ 20 ਲੀਟਰ ਦੁੱਧ ਕੱਢਿਆ ਜੀ।
20 ਲੀਟਰ। ਐਤਕੀਂ ਕੀ ਉਮੀਦ ਕਰਦੇ ਆ ਜੀ?
ਐਤਕੀਂ 25-26 ਲੀਟਰ ਦੀ ਉਮੀਦ ਕਰਦੇ ਹਾਂ ਜੀ।
25-26 ਲੀਟਰ ਐਤਕੀਂ ਪੋਲੇ ਹੱਥ ਨਾਲ ਕੱਢ ਦੂਗੀ। ਲਓ ਵੀ ਮਿੱਤਰੋ, HF top quality ਆ, ਦੇਖ ਸਕਦੇ ਹੋ ਤੁਸੀਂ ਮੂੰਹ ਮੱਥਾ, ਬਹੁਤ ਚੰਗੀ ਮਾਰਕਿੰਗ ਆ ਤੇ ਥਣ ਹਵਾਨਾ ਦੋਸਤੋ ਬਾ ਕਮਾਲ ਆ। ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ ਥਣਾਂ ਤੋਂ ਥਣਾਂ ਦੀ ਵਿੱਥ, ਤੇ ਬਹੁਤ ਹੀ ਜ਼ਿਆਦੇ ਵਿਰਲ ਤੇ ਮੋਟਾਈ ਥਣ ਦੀ ਬਿਲਕੁਲ ਜਾਇਜ਼ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣਾ ਗੁਲਾਬੀ ਰੰਗ ਦਾ ਕਰਮਾਂ ਵਾਲੀ ਨੇ ਹਵਾਨਾ ਤਿਆਰ ਕਰਨਾ ਹੈ ਤੇ ਦਿਨ ਹਜੇ ਲੈ ਜੂਗੀ ਦੋਸਤੋ, ਕੱਚੀ ਆ ਵੈੜ। ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ, ਬਿਲਕੁਲ ਗਾਜਰ ਵਰਗੀ ਰੀੜ੍ਹ ਦੀ ਸਿੱਧੀ ਸਿੱਧੀ ਹੱਡੀ ਪਈ ਆ। ਇਹ ਹਵਾਨੇ ਦੀ ਢਿੱਲ ਬਹੁਤ ਆ, ਤੁਰਦਿਆਂ ਤੋਂ ਤੁਹਾਨੂੰ ਸਾਰੀ ਇਹ ਕਵਰ ਹੋ ਜੂਗੀ, ਦਿਸ ਜਾਣੀ ਆ। ਦੇਖ ਸਕਦੇ ਹੋ, ਬਿਲਕੁਲ ਪੱਧਰਾ ਹਵਾਨਾ ਹੈ। ਤੇ ਆ ਢਿੱਲ ਦੋਸਤੋ ਬਹੁਤ ਜ਼ਿਆਦੇ ਆ, ਜੇ ਤੁਹਾਨੂੰ ਢਿੱਲ ਦਿਖਾਈਏ ਤਾਂ ਆਹ ਦੇਖ ਸਕਦੇ ਹੋ ਤੁਸੀਂ ਢਿੱਲ, ਮੈਂ ਆਪ ਹੱਥ ਮਾਰ ਰਿਹਾ, ਸਾਰੀ ਢਿੱਲ ਇਹਨੇ ਕਵਰ ਕਰਨੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਦੂਜੇ ਪਾਸੇ ਤੋਂ ਥਣਾਂ ਦੀ ਗੱਲ ਕਰੀਏ ਤਾਂ ਬਿਲਕੁਲ ਸੇਮ ਸਾਈਜ਼ ਆ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਸ਼ਾਨਦਾਰ ਥਣ ਲੱਗਿਆ ਦੋਸਤੋ। ਦੁੱਧ ਵਾਲੀ ਵੈੜ ਆ, ਚੰਗੀ ਵੇਲ ਤੇ ਕੱਦ ਕਾਠ ਦੇ ਵਿੱਚ ਆ।
ਦੇਖ ਸਕਦੇ ਹੋ ਤੁਸੀਂ ਦੋਸਤੋ, ਤੋਰ ਕੇ ਤੁਹਾਨੂੰ ਦਿਖਾਉਣੇ ਆ, ਸਾਰੀ ਜੱਜਮੈਂਟ ਤੁਹਾਨੂੰ ਤੁਰਦਿਆਂ ਤੋਂ ਇਹਦੀ ਆ ਜਾਣੀ ਆ। ਤੋਰਿਓ ਬਾਈ ਜੀ। ਲਓ ਵੀ ਮਿੱਤਰੋ, ਸਾਰੀ ਤੁਰਦਿਆਂ ਤੋਂ ਤੁਹਾਨੂੰ ਇਹਦੀ ਜੱਜਮੈਂਟ ਆ ਜਾਣੀ ਆ। ਬਹੁਤ ਸ਼ਾਨਦਾਰ ਹਵਾਨਾ ਇਹਨੇ ਤਿਆਰ ਕੀਤਾ ਹੈ ਤੇ ਹਜੇ 8-10 ਦਿਨ ਪੱਕੇ ਹੀ ਲੈ ਜਾਣੇ ਨੇ। ਦੇਖ ਸਕਦੇ ਹੋ ਤੁਸੀਂ, ਹਜੇ ਕੱਚੀ ਆ ਵੈੜ। ਹਵਾਨੇ ਦੇ ਉੱਤੇ ਨਾੜਾਂ ਦੋਸਤੋ ਬਹੁਤ ਵਧੀਆ ਦਿਸ ਰਹੀਆਂ ਤੁਹਾਨੂੰ ਸਾਹਮਣੇ। ਬਹੁਤ ਚੰਗੀ ਕੱਦ ਕਾਠ ਦੀ ਤੇ ਵੇਲ ਦੀ ਬਹੁਤ ਚੰਗੀ ਵੈੜ ਆ ਦੋਸਤੋ। ਆ ਕੇ ਤੁਸੀਂ ਦੇਖੋਗੇ ਤੇ ਹਰ ਹਾਲਤ ਤੁਹਾਡੇ ਪਸੰਦ ਆਊਗੀ। ਹਰ ਪੱਖ ਤੋਂ ਵੈੜ ਚੰਗੀ ਆ ਦੋਸਤੋ, ਦੁੱਧ ਪੱਖੋਂ ਵੀ ਤੇ ਸੀਮਨ ਵੀ ਚੰਗਾ ਭਰਿਆ ਹੋਇਆ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਬਾਈ ਜੀ 1.10 ਰੱਖਿਆ ਜੀ।
1,10,000। ਮਾਣ ਤਾਨ ਹੋ ਜੂ ਬਾਈ ਜੀ?
ਬਸ ਮਾੜਾ ਮੋਟਾ ਹੀ ਹੋਊਗਾ ਜੀ।
ਲਓ ਵੀ ਸੱਜਣੋ, ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾਗਾ, ਮਾਣ ਤਾਨ ਬਣਦਾ ਤੁਹਾਡਾ ਇਹਦੇ ਵਿੱਚੋਂ ਕੀਤਾ ਜਾਊਗਾ। ਆ ਕੇ ਤੁਸੀਂ ਦੇਖੋਗੇ ਦੋਸਤੋ, ਵੈੜ ਤੁਹਾਡੇ ਹਰ ਪੱਖ ਤੋਂ ਪਸੰਦ ਆਊਗੀ। ਸੀਲ ਸਲੱਗ ਬਹੁਤ ਆ, ਦੇਖ ਸਕਦੇ ਹੋ ਤੁਸੀਂ, ਬਾਈ ਜੀ ਹੱਥ ਮਾਰ ਰਹੇ ਆ। ਜਵਾਕਾਂ ਜੱਲਿਆਂ ਵਾਲੇ ਘਰੇ ਵੀ ਦੋਸਤੋ ਇਹੋ ਜਿਹੀ ਵੈੜ ਤੁਸੀਂ ਲਿਜਾ ਸਕਦੇ ਆ, ਕਿਉਂਕਿ ਬਿਲਕੁਲ ਸ਼ਰੀਫ ਤੇ ਸਾਊ ਸਲੱਗ ਆ। ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਦੋਸਤੋ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।